Hallelujah, hallelujah, thank you Jesus, hallelujah. ਕਲੀਸਿਆ, ਅਸੀਂ ਸਵੇਰ ਦੇ ਸਮੇਂ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅਸੀਂ ਸਭ ਜਿੰਨੇ ਪਰਮੇਸ਼ਰ ਦਾ ਧੰਨਵਾਦ ਕਰਾਂਗੇ, ਕਿਉਂਕਿ ਇਹ ਉੱਤਮ ਸਮਾਂ ਹੁੰਦਾ ਹੈ। ਜੋ ਸਵੇਰ ਦਾ ਅਸੀਂ ਸਮਾਂ ਦਿੰਦੇ ਹਾਂ ਪਰਮੇਸ਼ਰ ਨੂੰ, ਉਹ ਸਾਡੇ ਵਾਸਤੇ ਉੱਤਮ ਹੁੰਦਾ। ਟੁੱਟਾ ਫੁੱਟਾ ਟਾਈਮ ਯਹੋਵਾ ਕਹਿੰਦਾ ਮੇਰੇ ਯੋਗ ਨਹੀਂ ਹੈਗਾ, ਉੱਤਮ ਸਮਾਂ ਮੇਰੇ ਯੋਗ ਆ। ਹਾਲੇਲੂਇਆ। ਅਸੀਂ ਸਭ ਜਣੇ ਅੱਖਾਂ ਨੂੰ ਬੰਦ ਕਰਾਂਗੇ। Hallelujah, hallelujah, thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਅਸੀਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ। ਮੇਰੇ ਪਿਤਾ ਪਰਮੇਸ਼ਰ, ਜਿੰਨੇ ਵੀ ਭਾਈ ਭੈਣ ਅੱਜ ਦਾ ਵਚਨ ਸੁਣਨ ਮੇਰੇ ਪਿਆਰੇ ਪ੍ਰਭੂ ਜੀ, ਅੱਜ ਦੀ ਪ੍ਰਾਰਥਨਾ ਸੁਣਨ ਮੇਰੇ ਪਿਆਰੇ ਪ੍ਰਭੂ ਜੀ, ਪਿਤਾ ਪਰਮੇਸ਼ਰ ਤੁਹਾਡਾ ਆਤਮਾ ਉਹਨਾਂ ਨੂੰ ਛੂਵੇ ਤੇ ਉਹ ਸੇਮ ਨਾ ਰਹਿਣ ਮੇਰੇ ਪਿਆਰੇ ਪ੍ਰਭੂ ਜੀ। ਜਿੱਦਾਂ ਪਿਤਾ ਤੁਸੀਂ ਰਾਤ ਤੋਂ ਸੰਭਾਲ ਕੇ ਰੱਖਿਆ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਆਰੇ ਪ੍ਰਭੂ ਜੀ, ਸਵੇਰ ਦਾ ਵੀ ਸੁੰਦਰ ਸਮਾਂ ਤੁਹਾਡੇ ਹੱਥਾਂ 'ਚ ਸੌਂਪਦੇ ਆ, ਤੁਹਾਡਾ ਧੰਨਵਾਦ ਕਰਦੇ ਆ, ਤਾਰੀਫ ਕਰਦੇ ਆ, ਪਰਮੇਸ਼ਰ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਆ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਜਾਵਾਂਗੇ ਕਹਾਉਤਾਂ ਦੀ 28 ਵਚਨ ਦਾ 13 ਤਾਂ 14 ਵਚਨ 'ਚ। ਹਾਲੇਲੂਇਆ, ਹਾਲੇਲੂਇਆ। ਵਚਨ 'ਚ ਲਿਖਿਆ, ਜਿਹੜਾ ਆਪਣੇ ਅਪਰਾਧਾਂ ਨੂੰ ਲੁਕਾਉਂਦਾ ਹੈ ਉਹ ਸਫਲ ਨਹੀਂ ਹੁੰਦਾ, ਪਰ ਜੋ ਉਸ ਨੂੰ ਮੰਨ ਕੇ ਛੱਡ ਦਿੰਦਾ ਹੈ ਉਹਦੇ ਉੱਤੇ ਰਹਿਮਤ ਕੀਤੀ ਜਾਏਗੀ। Hallelujah, hallelujah. ਧੰਨ ਹੈ ਉਹ ਮਨੁੱਖ ਜਿਹੜਾ ਸਦਾ ਭੈ ਮੰਨਦਾ ਹੈ, ਪਰ ਜੋ ਆਪਣੇ ਮਨ ਨੂੰ ਕਠੋਰ ਬਣਾਉਂਦਾ ਹੈ ਉਹਦੇ ਉੱਤੇ ਬਿਪਤਾ ਪੈ ਜਾਵੇਗੀ। ਹਾਲੇਲੂਇਆ। ਕਲੀਸਿਆ, ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ? ਪਰਮੇਸ਼ਰ ਦਾ ਵਚਨ ਕਹਿ ਰਿਹਾ ਵੀ ਜੇ ਅਸੀਂ ਕੋਈ ਪਾਪ, ਗੁਨਾਹ, ਕੋਈ ਚੋਰੀ, ਕੋਈ ਵਿਭਚਾਰ ਕੀਤਾ, ਜੇ ਅਸੀਂ ਕਿਸੇ ਨੂੰ ਮਾੜੀ ਅੱਖੀ ਨਾਲ ਦੇਖਿਆ ਜਾਂ ਮਾੜਾ ਕਿਸੇ ਬਾਰੇ ਸੋਚਿਆ, ਜਾਂ ਅਸੀਂ ਕਿਸੇ ਨਾਲ ਧੋਖਾ ਕੀਤਾ, ਚੋਰੀ ਕੀਤੀ, ਅਸੀਂ ਕੀ ਯਹੋਵਾ ਦੇ ਅੱਗੇ ਮੰਨ ਲਾਂਗੇ ਤੇ ਯਹੋਵਾ ਕੀ ਕਹਿੰਦਾ? ਤੈਨੂੰ ਮਾਫ ਕਰ ਦਾਂਗਾ, ਤੇਰੇ ਤੇ ਰਹਿਮਤ ਕੀਤੀ ਜਾਏਗੀ, ਕਿਉਂਕਿ ਤੂੰ ਪਾਪ ਕਰਕੇ ਤੂੰ ਮੰਨ ਲਿਆ। ਹਾਲੇਲੂਇਆ। ਕਈ ਜਿਨੇ ਹੁੰਦੇ ਨੇ ਪਾਪ ਕਰੀ ਜਾਂਦੇ, ਪਰ ਪਰਮੇਸ਼ਰ ਅੱਗੇ ਘੁਟਨੇ ਨਹੀਂ ਟੇਕਦੇ, ਤੇ ਪਰਮੇਸ਼ਰ ਕੀ ਕਹਿ ਰਿਹਾ? ਉਹਦੇ ਉੱਤੇ ਬਿਪਤਾ ਪਏਗੀ। ਕਿ ਆਪਣੇ ਦਿਲ ਨੂੰ ਕਠੋਰ ਬਣਾ ਲੈਂਦਾ ਹੈ, ਜੋ ਆਪਣੇ ਦਿਲ ਨੂੰ ਜੋ ਡਰ ਭੈ ਰੱਖਦਾ ਏ, ਪਰਮੇਸ਼ਰ ਉਹਨੂੰ ਕੀ ਚਮਕਾਉਂਦਾ ਏ। ਪਰਮੇਸ਼ਰ ਸਦਾ ਉਹਦੇ ਨਾਲ ਹੁੰਦਾ। ਕਲੀਸਿਆ, ਹੁਣ ਅਸਾਂ ਦੇਖਣਾ ਏ ਵੀ ਅਸਾਂ ਕਿਸ ਰੀਤੀ ਨਾਲ ਚੱਲਣਾ ਏ। ਅਸੀਂ ਕੰਬਦੇ ਪੈਂਦੇ, ਭੈ ਖਾਂਦੇ ਯਹੋਵਾ ਦੇ ਅੱਗੇ ਜਾਣਾ ਏ। ਤੇ ਜਦੋਂ ਅਸੀਂ ਯਹੋਵਾ ਦੇ ਅੱਗੇ ਜਾਵਾਂਗੇ ਤੇ ਉੱਤਮ ਬਲੀਦਾਨ ਚੜ੍ਹਾਵਾਂਗੇ। ਹਾਲੇਲੂਇਆ। ਜੇ ਅਸੀਂ ਕੋਈ ਪਾਪ, ਸਾਡੇ ਕੋਲ ਗੁਨਾਹ ਹੋ ਜਾਂਦਾ ਏ, ਤਾਂ ਅਸੀਂ ਪਰਮੇਸ਼ਰ ਅੱਗੇ ਜਾਵਾਂਗੇ ਤੇ ਪਰਮੇਸ਼ਰ ਸਾਨੂੰ ਹਰ ਇੱਕ ਗਲਤੀ ਦਾ ਮਾਫ ਕਰੇਗਾ, ਸਾਡੇ ਤੇ ਰਹਿਮਤ ਕਰੇਗਾ, ਸਾਡੇ ਅੰਦਰੋਂ ਸਾਰੇ ਪਾਪਾਂ ਨੂੰ ਕੱਢੇਗਾ, ਸਾਡੇ ਮਾਰਗ ਸਿੱਧ ਕਰੇਗਾ, ਆਪਣਾ ਚਿਹਰਾ ਸਾਡੇ ਚਿਹਰੇ ਤੇ ਚਮਕਾਏਗਾ। ਪਰਮੇਸ਼ਰ ਦਾ ਨੂਰ ਸਾਡੇ ਚਿਹਰੇ ਤੇ ਚਮਕੇਗਾ, ਸਾਡੇ ਪਰਿਵਾਰਾਂ ਤੇ ਚਮਕੇਗਾ। ਮੈਂ ਵਿਸ਼ਵਾਸ ਕਰਦੀ ਹਾਂ, ਇਸ ਵਚਨ ਨੂੰ ਤੁਸੀਂ ਮੰਨੋਗੇ, ਇਸ ਵਚਨ ਤੇ ਚੱਲੋਗੇ ਤੇ ਸੇਮ ਨਹੀਂ ਰਹੋਗੇ। ਮੈਂ ਪਰਮੇਸ਼ਰ ਦੀ ਦਾਸਨੀ ਹੋਣੇ ਨਾਤੇ ਤੁਹਾਡੇ ਤੇ ਘੋਸ਼ਣਾ ਕਰਦੀ ਹਾਂ, ਤੁਸੀਂ ਸੇਮ ਨਹੀਂ ਰਹੋਗੇ। ਮੈਂ ਪਰਮੇਸ਼ਰ ਦੇ ਪਵਿੱਤਰ ਹਜ਼ੂਰੀ ਦੇ ਵਿੱਚ ਤੁਹਾਨੂੰ ਕਹਿ ਰਹੀ ਹਾਂ, ਤੁਸੀਂ ਸੇਮ ਨਹੀਂ ਰਹੋਗੇ। ਤੁਹਾਡੇ ਮਾਰਗ ਖੁੱਲ੍ਹ ਚੁੱਕੇ ਨੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਅਸੀਂ ਪ੍ਰਾਰਥਨਾ 'ਚ ਜਾਵਾਂਗੇ। Hallelujah, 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 hallelujah. ਤਾਰੀਫ, ਤਾਰੀਫ, ਤਾਰੀਫ। ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ, ਤਾਰੀਫ ਕਰਦੀ ਹਾਂ। ਮੇਰੇ ਪਿਤਾ ਪਰਮੇਸ਼ਰ, ਅੱਜ ਜਿੰਨੇ ਵੀ ਜਿੰਨੇ ਪਿਤਾ ਪਰਮੇਸ਼ਰ ਇਸ ਵਚਨ ਨੂੰ ਸੁਣਨ, ਮੇਰੇ ਪਿਆਰੇ ਪ੍ਰਭੂ ਜੀ, ਇਸ ਵਚਨ ਤੇ ਚੱਲਣ, ਮੇਰੇ ਪਿਤਾ ਪਰਮੇਸ਼ਰ, ਉਹ ਤੇਰਾ ਅਨੁਗ੍ਰਹਿ, ਤੇਰਾ ਆਤਮਾ ਉਹਨਾਂ ਨੂੰ ਛੂਵੇ ਤੇ ਜੁੰਬਸ਼ ਕਰੇ। ਮੇਰੇ ਪਿਆਰੇ ਪ੍ਰਭੂ ਜੀ, ਹਰ ਇੱਕ ਕੋਈ ਵਿਭਚਾਰ ਦੀ ਆਤਮਾ, ਚੋਰੀ ਦੀ ਆਤਮਾ, ਇਸੇ ਘੜੀ ਇਹਨਾਂ ਦੇ ਜੀਵਨ 'ਚ ਆਊਟ ਕਰਦੀ ਹਾਂ, ਆਊਟ ਕਰਦੀ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ ਹੈ, ਮੇਰੇ ਪਿਆਰੇ ਪ੍ਰਭੂ ਜੀ, ਸਦਾ ਤੁਹਾਡਾ ਭੈ ਮੰਨਦੇ ਰਹਿਣ, ਸਦਾ ਕੰਬਦੇ, ਮੇਰੇ ਪਿਆਰੇ ਪ੍ਰਭੂ ਜੀ, ਡਰਦੇ ਕੰਬਦੇ ਭੈ ਖਾਂਦੇ ਤੁਹਾਡੇ ਸਾਹਮਣੇ ਆਣ। ਮੇਰੇ ਪਿਆਰੇ ਪ੍ਰਭੂ ਜੀ, ਹਰ ਇੱਕ ਸ਼ੈਤਾਨੀ ਯੋਜਨਾ, ਵੈਰੀ ਦੀ ਸ਼ਕਤੀ, ਕੀਤਾ ਕਰਾਇਆ ਜਾਦੂ ਟੂਣਾ, ਮੈਂ ਇਹਨਾਂ ਦੇ ਜੀਵਨ ਚੋਂ ਡਾਂਟਦੀ ਹਾਂ। ਤੁਹਾਡੀ ਦਇਆ, ਤੁਹਾਡਾ ਫਜ਼ਲ, ਤੁਹਾਡਾ ਅਨੁਗ੍ਰਹਿ, ਮੇਰੇ ਪਿਆਰੇ ਪ੍ਰਭੂ ਜੀ। ਸੱਚਮੁੱਚ ਤੁਸੀਂ ਦਇਆਵਾਨ ਜੇ, ਕਿਰਪਾਲੂ ਜੇ, ਦਿਆਲੂ ਜੇ, ਦਇਆ ਦੇ ਸਾਗਰ ਜੇ, ਮੇਰੇ ਪਿਆਰੇ ਪ੍ਰਭੂ ਜੀ। ਇੱਕ ਇੱਕ ਜਿੰਨੇ ਨੂੰ ਪਿਤਾ ਪਰਮੇਸ਼ਰ ਮੈਂ ਤੁਹਾਡੇ ਲਹੂ ਦੇ ਵਿੱਚ ਕਵਰ ਕਰਦੀ ਹਾਂ ਤੇ ਇਹਨਾਂ ਨੂੰ ਮੈਂ ਆਜ਼ਾਦ ਤੇ ਫ੍ਰੀ ਘੋਸ਼ਿਤ ਕਰਦੀ ਹਾਂ। ਹਰ ਵਿਭਚਾਰ ਦੀ ਆਤਮਾ ਜਾਂ ਹਰ ਚੋਰੀ ਦੀ ਆਤਮਾ, ਹਰ ਪੁੱਠੇ ਨਸ਼ੇ ਦੀ, ਹਰ ਇੱਕ ਸਪੀਡ ਛੱਡ ਕੇ ਜਾ ਚੁੱਕੀ ਹੈ। ਤੁਸੀਂ ਯੀਸ਼ੂ ਮਸੀਹ ਦੇ ਨਾਮ 'ਚ ਤੁਹਾਨੂੰ ਬਲੈਸ ਘੋਸ਼ਿਤ ਕਰਦੀ ਹਾਂ, ਹੀਲ ਘੋਸ਼ਿਤ ਕਰਦੀ ਹਾਂ। ਤੁਸੀਂ ਯੀਸ਼ੂ ਮਸੀਹ ਦੇ ਨਾਮ 'ਚ ਵੱਧਦੇ ਜਾਓਗੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂ ਰਿਹਾ। ਕਲੀਸਿਆ, ਤੁਸੀਂ ਅਦਭੁਤ ਗਵਾਹੀ ਨਾਲ ਖੜੇ ਜੇ, ਤੁਹਾਡੇ ਮਾਰਗ ਖੁੱਲ੍ਹ ਚੁੱਕੇ ਨੇ।
ਤਾਰੀਫ ਮੇਰੇ ਮਹਾਨ ਪਰਮੇਸ਼ਰ ਪਿਤਾ, ਇਹਨਾਂ ਨੂੰ ਛੂਹਣ ਦੇ ਲਈ ਮੇਰੇ ਪਿਆਰੇ ਪ੍ਰਭੂ ਜੀ, ਇੱਕ ਇੱਕ ਜਣੇ ਨੂੰ ਪਿਤਾ ਪਰਮੇਸ਼ਰ ਮੈਂ ਤੁਹਾਡੇ ਲਹੂ ਦੇ ਵਿੱਚ ਕਵਰ ਕਰਦੀ ਹਾਂ। ਇਹਨਾਂ ਦੇ ਆਉਣ ਜਾਣ ਨੂੰ, ਇਹਨਾਂ ਦੀ ਗੱਡੀਆਂ ਕਾਰਾਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ ਮੇਰੇ ਪਿਆਰੇ ਪ੍ਰਭੂ ਜੀ ਤੁਹਾਡੇ ਲਹੂ ਦੇ ਵਿੱਚ ਕਵਰ ਕਰਦੀ ਹਾਂ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ, ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। Hallelujah, hallelujah. ਕਲੀਸਿਆ, ਜੋ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਆਪਣੀ ਪ੍ਰਾਰਥਨਾ ਨੂੰ ਕਰਵਾ ਸਕਦੇ ਜੇ ਕੋਈ ਵੀ ਵਿਸ਼ੇ ਦੇ ਲਈ। ਪਰਮੇਸ਼ਰ ਦਾ ਆਤਮਾ ਤੁਹਾਨੂੰ ਸੇਮ ਨਹੀਂ ਰਹਿਣ ਦੇਗਾ। ਤੁਸੀਂ ਅਦਭੁਤ ਗਵਾਹੀ ਨਾਲ ਖੜੇ ਹੋਵੋਗੇ ਯਿਸੂ ਮਸੀਹ ਦੇ ਨਾਮ 'ਚ। ਆਮੀਨ। God bless you.